ਨੋਜ਼ ਤੇ ਲੱਗਦੀਆਂ।
ਹਾਂਜੀ ਬਾਈ।
MRP ਹੈਗੀ ਇਹਦੀ 300 ਰੁਪਈਆ।
ਓਕੇ।
ਤੁਹਾਨੂੰ ਪਤਾ ਕਿੰਨੇ ਦੀ ਪੈਣੀ? 75 ਰੁਪਏ ਦੀ।
ਹਾਂਜੀ।
ਸਕਿਨ ਕਲਰ ਹੈ, ਸਕਿਨ ਕਲਰ 900 ਰੁਪਏ MRP।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 250 ਰੁਪਏ ਦਾ।
900 ਵਾਲਾ 250 ਚ।
250 ਰੁਪਏ। ਇਹ ਚੈੱਕ ਕਰੋ, ਅਰਬਨ ਮੈਕ ਦਾ ਡੀਓ। ਇੱਕ ਨਾਲ ਇੱਕ ਫ੍ਰੀ।
ਓਕੇ ਵੀਰੇ। ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ। ਉਹ ਮਸਾਜਰ ਹੈਗਾ, ਹੈਂਡ ਮਸਾਜਰ।
ਹਾਂਜੀ। ਹਾਂਜੀ।
ਬਾਜ਼ਾਰੋਂ ਤੁਸੀਂ 400-500 ਰੁਪਏ ਦਾ ਲੈਂਦੇ ਹੋ, ਕਿੰਨੇ ਰੁਪਏ ਦਾ?
ਲੈਣੇ ਬਾਈ।
95 ਰੁਪਏ ਦਾ। ਪਿੰਕ ਜੈਲ ਹੈ, 300-400 ਰੁਪਏ MRP ਹੈ, ਤੇ ਤੁਹਾਨੂੰ ਕਿੰਨੇ ਦੀ ਪੈਣੀ?
ਓਕੇ ਵੀਰੇ। ਹਾਂਜੀ।
75 ਰੁਪਏ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਚੱਕੋ ਕਾਸਮੈਟਿਕ ਦੀ ਹੋਰ ਨਵੀਂ ਵੀਡੀਓ। ਸਾਰਾ ਸਮਾਨ ਗਰੰਟੀ ਵਿੱਚ, ਕੰਪਨੀ ਦਾ ਸਮਾਨ ਲੂ, ਪੱਕਾ ਬਿੱਲ ਮਿਲੂ ਤੇ ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓ। ਵੀਡੀਓ ਨਾਲ ਬਣੇ ਰਹੋ। ਤੇ ਆਜੋ ਆਪਾਂ ਮਿਲਦੇ ਹਾਂ ਬਾਈ ਸਾਗਰ ਨੂੰ ਤੇ ਪੁੱਛਦੇ ਹਾਂ ਕੀ ਆਇਆ ਨਵਾਂ, ਕੀ ਕੀ ਸਮਾਨ ਆ, ਕੀ ਰੇਟ ਆ। ਹਾਂ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰੇ। ਇਹ ਦੇਖੋ, ਇਹ ਨੋਜ਼ ਸਟ੍ਰਿਪਸ ਹੈਗੀਆਂ, ਨੋਜ਼ ਤੇ ਲੱਗਦੀਆਂ।
ਕੀ ਕੀ ਆਇਆ ਸਮਾਨ? ਹਾਂ, ਹਾਂਜੀ ਬਾਈ।
MRP ਹੈਗੀ ਇਹਦੀ 300 ਰੁਪਈਆ।
ਓਕੇ।
ਤੁਹਾਨੂੰ ਪਤਾ ਕਿੰਨੇ ਦੀ ਪੈਣੀ? 75 ਰੁਪਏ ਦੀ ਸਿਰਫ।
ਸਿਰਫ? ਬੱਲੇ ਬਾਈ।
ਠੀਕ ਹੈ ਜੀ।
ਹਾਂ।
ਇਹ ਦੇਖੋ, ਇਹ ਸਕਿਨ ਕਲਰ ਹੈ, ਸਕਿਨ ਕਲਰ ਹੈ, ਸਕਿਨ ਕਲਰ 900 ਰੁਪਏ MRP।
ਹਾਂਜੀ। ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 250 ਰੁਪਏ ਦਾ।
900 ਵਾਲਾ 250 ਚ।
250 ਰੁਪਏ। ਕਾਕੇ ਇਹ ਦੇਖੋ, ਇਹ ਮਸਾਜਰ ਹੈਗਾ, ਹੈਂਡ ਮਸਾਜਰ।
ਹਾਂਜੀ। ਹਾਂਜੀ।
ਬਾਜ਼ਾਰੋਂ ਤੁਸੀਂ 400-500 ਰੁਪਏ ਦਾ ਲੈਂਦੇ ਹੋ, ਕਿੰਨੇ ਰੁਪਏ ਦਾ?
ਲੈਣੇ ਬਾਈ।
95 ਰੁਪਏ ਦਾ।
ਸਿਰਫ?
95 ਓਨਲੀ।
ਬੱਲੇ ਬਾਈ।
ਠੀਕ ਹੈ ਜੀ। ਆਹ ਦੇਖੋ, ਇਹ ਬ੍ਰਸ਼ ਹੈਗੇ ਆ, 100 ਰੁਪਏ ਦਾ ਬਾਜ਼ਾਰੋਂ ਮਿਲਦਾ, ਤੁਹਾਨੂੰ 10 ਰੁਪਏ ਦਾ ਦਊਂਗਾ ਸਿਰਫ, ਸਿਰਫ 10 ਰੁਪਏ।
ਹਾਂਜੀ। ਸਿਰਫ? ਸਿਰਫ ਸਿਰਫ ਹੀ ਹੋਈ ਜਾਂਦੀ ਆ, ਦੇਖ ਲਓ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਆਓ ਤੁਹਾਨੂੰ ਅੰਦਰ ਵੀ ਆਈਟਮਾਂ ਦਿਖਾਉਂਦੇ ਆ। ਇਹ ਮਾਲ ਆਇਆ ਪਰ ਪਤਾ ਨਹੀਂ ਕੀ ਕੀ ਆਇਆ।
ਨਵਾਂ ਮਾਲ ਆਇਆ ਵਾ, ਤੁਹਾਨੂੰ ਦਿਖਾਉਂਦੇ ਨਵੀਂ ਨਵੀਂ ਆਈਟਮਾਂ ਸਾਰੀਆਂ ਤੇ।
ਇਹ ਦੇਖੋ, ਸਾਰੇ ਨਿਊਟਰੀਲਾਈਜ਼ਰ ਵਗੈਰਾ ਹਨਾ।
ਹਾਂਜੀ।
ਇਹ ਦੇਖੋ, ਇਹ ਸ਼ੇਵਿੰਗ ਜੈਲ ਹੈ, 300-400 ਰੁਪਏ MRP ਹੈ, ਤੇ ਤੁਹਾਨੂੰ ਕਿੰਨੇ ਦੀ ਪੈਣੀ?
ਓਕੇ ਵੀਰੇ। ਹਾਂਜੀ।
75 ਰੁਪਏ ਦੀ।
ਬੱਲੇ ਬਾਈ।
ਸ਼ੇਵਿੰਗ ਜੈਲ, ਤੁਸੀਂ ਵਨ ਟਾਈਮ ਸ਼ੇਵ ਕੀਤੀ, ਪੈਸੇ ਪੂਰੇ।
ਹਾਂ। ਓਕੇ ਵੀਰੇ। ਹਾਂ ਬਾਈ।
130 ਰੁਪਏ ਇੱਕ ਤੇ MRP ਹੈ, ਇੱਕ ਪੀਸ ਤੇ ਸਿਰਮ।
ਓਕੇ ਵੀਰੇ।
ਅੱਜ ਕੱਲ੍ਹ ਸਾਰੇ ਸਿਰਮ ਹੀ ਲਾਉਂਦੇ ਆ, ਤੁਹਾਨੂੰ ਪਤਾ ਹਨਾ।
ਹਾਂਜੀ ਹਾਂਜੀ।
130 ਰੁਪਏ ਇੱਕ ਤੇ MRP ਹੈ, ਤੇ 40 ਰੁਪਏ ਦਾ ਸੈੱਟ ਹੈ ਦੋਨੋਂ, 20 ਰੁਪਏ ਦਾ ਪੀਸ ਪੈ ਗਿਆ ਤੁਹਾਨੂੰ ਹਨਾ।
ਹਾਂਜੀ ਬਾਈ। ਦੋਨੋਂ? ਦੋਨੋਂ 40 ਦੇ। ਉਹ ਤਾਂ ਬਹੁਤ ਬਹੁਤ ਸਸਤਾ ਯਾਰ। ਹੂੰ।
ਹੈਲੋ, ਉਹ ਅੰਦਰ ਥੋੜਾ ਰਸ਼ ਹੈ, ਤਾਂ ਕਰਕੇ ਮੈਂ ਕਿਹਾ ਇੱਥੇ ਹੀ ਦਿਖਾ ਦਿੰਨਾ।
ਹਾਂ ਹਾਂ, ਰਸ਼ ਬਹੁਤ ਵੱਧ ਪਿਆ।
ਭਰਾ ਮੇਰਾ ਬਹੁਤ ਦੂਰੋਂ ਆਇਆ।
ਗਾਹਕ ਦੇਖ ਲਓ ਬਾਈ, ਜੇ ਮਾਰਕੀਟ ਬਣੀ ਆ ਤਾਂ ਹੀ ਆਉਂਦੇ ਆ, ਨਹੀਂ ਬੰਦਾ ਮੁੜ ਕੇ ਨਹੀਂ ਆਉਂਦਾ। ਚਲੋ ਚੀਜ਼।
ਇਹ ਦੇਖੋ, ਇਹ ਟੋਬੀ ਦਾ ਵਾਈਪਸ ਹੈ ਹਨਾ, 43 ਲਾਵਾਂਗਾ ਤੁਹਾਨੂੰ, 43 ਰੁਪਏ।
ਹਾਂਜੀ। ਉਹ
MRP check ਕਰੋ ਕਿੰਨੀ ਹੈ ਹਨਾ। ਫਰੈਸ਼ ਰੇਟ ਦਾ ਮਾਲ ਹੋਏਗਾ, ਮੈਡੀਕਲ ਵਾਲਿਆਂ ਨੇ 100 ਰੁਪਏ ਤੋਂ ਘੱਟ ਨਹੀਂ ਦੇਣਾ, ਸਿਰਫ 43 ਓਨਲੀ।
ਨਹੀਂ ਦੇਣਾ। ਹਾਂ, ਇਹ ਤਾਂ।
ਇਹ ਚੈੱਕ ਕਰੋ, ਅਰਬਨ ਮੈਕ ਦਾ ਡੀਓ, ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ।
ਓਕੇ ਵੀਰੇ। ਇੱਕ ਨਾਲ ਇੱਕ ਫ੍ਰੀ।
ਇਹ ਦੇਖੋ, 450 MRP ਹੈ, 190 ਰੁਪਏ ਦਾ ਸੈੱਟ ਦੋਨੇ।
ਹਾਂਜੀ ਵੀਰੇ। ਇਹ ਦੋਨੇ ਦੇ ਦਿਓ 190 ਚ। ਆ ਰਹੇ ਆ, ਕੱਲਾ ਕੱਲਾ ਕਢਾਉਣਾ ਔਖਾ ਹੋ ਜਾਂਦਾ।
ਇਹ ਦੇਖੋ,
ਹੁਣ ਲੈ।
ਸਾਰਾ ਨਵਾਂ ਸਟਾਕ ਆਇਆ।
ਡੇਲੀ ਨਵਾਂ ਮਾਲ ਉਤਰਦਾ। ਇਹ ਦੇਖੋ, ਅਰਬਨ ਮੈਕ ਦੀ ਹੇਅਰ ਰਿਮੂਵਰ।
ਓਕੇ ਵੀਰੇ।
24 ਆਵਰ ਐਡ ਹੈ ਟੀਵੀ ਤੇ।
ਹਾਂਜੀ।
ਹਨਾ? ਤੇ ਇਹਦੀ MRP ਕਿੰਨੀ ਹੈਗੀ ਹੈ? 500 ਰੁਪਏ MRP।
500 ਰੁਪਏ MRP।
350।
350 ਦਾ?
350 ਰੁਪਏ ਦੀ ਸਿਰਫ।
ਓਕੇ ਬਾਈ।
380 ਰੁਪਏ ਕੰਪਨੀ ਦਾ ਰੇਟ ਹੈ।
ਠੀਕ ਹੈ ਵੀਰੇ।
ਤੁਹਾਨੂੰ 350 ਰੁਪਏ ਦੀ।
ਓਕੇ ਬਾਈ।
ਇਹ ਚੈੱਕ ਕਰੋ, ਰੀਆ ਦਾ ਮਾਲ ਆਇਆ ਸਾਰਾ।
ਕਿਹਦਾ?
ਰੀਆ ਕੰਪਨੀ।
ਓਕੇ ਬਾਈ।
ਇਹ ਦੇਖੋ, ਤੁਸੀਂ ਕਿਸੇ ਫਰੈਂਡ ਨੂੰ ਗਿਫਟ ਦੇਣਾ ਹੈ ਨਾ, ਇਹ ਸਾਰੀ ਗਿਫਟ ਪੈਕਿੰਗ ਹੈ।
ਓਕੇ ਵੀਰੇ।
ਕਿਸੇ ਨੇ ਬਰਥਡੇ ਗਿਫਟ ਦੇਣਾ ਹੈ, ਕੁਛ ਵੀ। ਇਹ ਦੇਖੋ।
ਬੜਾ ਘੈਂਟ ਆ।
MRP ਕਿੰਨੀ ਹੈ? 650 ਰੁਪਿਆ।
ਓਕੇ।
ਪੈਣਾ ਕਿੰਨੇ ਦਾ? 250 ਰੁਪਏ ਦਾ।
250 ਦਾ ਡੱਬਾ।
250 ਦਾ ਡੱਬਾ।